ਥੀਮ ਜਿਹੜੀ ਹੈ, ਉਹ ਹੈ ਦੇਸ਼ ਪਹਿਲਾਂ, ਨੇਸ਼ਨ ਫਸਟ। ਉਹਦੇ ਪ੍ਰਤੀ ਰੀਡੈਡੀਕੇਟਿੰਗ ਯੋਰਸੈਲਫ, ਉਹਦੇ ਪ੍ਰਤੀ ਦੁਬਾਰਾ reaffirmation of your dedication for that country. ਅੱਜ ਇਹ ਦੇਸ਼ ਸਾਰਿਆਂ ਵਾਸਤੇ ਸਭ ਤੋਂ ਸਾਡੇ ਵਾਸਤੇ ਮਹਾਨ ਹੈ। ਉਸ ਦੇਸ਼ ਦੀ ਤਰੱਕੀ, ਉਹਦੀ ਉੱਨਤੀ, ਉਹਦੀ ਮਜ਼ਬੂਤੀ ਤੇ ਉਹਦੀ ਹਮੇਸ਼ਾ ਚੜ੍ਹਦੀ ਕਲਾ ਰਵੇ, ਸਾਡੇ ਦੇਸ਼ ਵਾਸੀਆਂ ਦੀ ਚੜ੍ਹਦੀ ਕਲਾ ਰਵੇ, ਉਹਦੇ ਵਾਸਤੇ ਅੱਜ ਜਿਹੜੇ ਸਾਰੇ ਕਾਰਜਕਰਤਾ ਜਿਹੜੇ ਹੈ ਬੀਜੇਪੀ ਦੇ ਨਾਲ ਜੁੜੇ ਹੈ ਤੇ ਜਿਹੜੇ ਅੱਜ ਆਪਣੇ ਅੰਦਰ ਇੱਕ ਮੌਕਾ ਹੈ ਵੀ ਦੁਬਾਰਾ ਅੰਦਰ ਝਾਕ ਕੇ ਦੇਖੀਏ ਵੀ ਵੈਦਰ ਅਸੀਂ ਆਪਣਾ ਪੂਰਾ ਤਨ ਮਨ ਲਾ ਕੇ ਦੇਸ਼ ਦੇ ਪ੍ਰਤੀ ਅਸੀਂ ਆਪਾਂ ਸਮਰਪਿਤ ਹੈ। ਤੇ ਉਹਦੇ ਵਿੱਚ ਕਿਉਂਕਿ ਦੇਸ਼ ਨੇ ਬਹੁਤ ਪਲਾਂਘਾਂ ਮਾਰੀਆਂ ਨੇ, ਦੇਸ਼ ਨੇ ਕਿੱਥੋਂ ਚੱਲ ਕੇ ਅੱਜ ਦੇਸ਼ ਕਿੱਥੇ ਪਹੁੰਚਿਆ ਹੈ, ਬਹੁਤ ਤਰੱਕੀ ਕੀਤੀ ਹੈ, ਪਰ ਉਸ ਤੋਂ ਵੀ ਅੱਗੇ ਲੰਬਾ ਸਫ਼ਰ ਅੱਗੇ ਪਿਆ ਹੈ। ਉਹਦੇ ਵਾਸਤੇ ਸਾਨੂੰ ਦੁਬਾਰਾ ਤੋਂ ਇੱਕ ਅਹਿਦ ਲੈਣਾ ਹੈ। ਉਸ ਅਹਿਦ ਲੈਣ ਵਾਸਤੇ ਆ ਇੱਕ ਪ੍ਰੋਸੈਸ ਚਾਲੂ ਹੋ ਰਿਹਾ ਹੈ। ਕੱਲ ਜਦੋਂ ਦਿੱਲੀ ਦੇ ਅੰਦਰ ਮਾਨਯੋਗ ਪ੍ਰਧਾਨ ਮੰਤਰੀ ਤੇ ਬਾਕੀ ਸਾਰੇ ਸੀਨੀਅਰ ਲੀਡਰ ਸਾਹਿਬਾਨ ਨੇ ਮੈਂਬਰਸ਼ਿਪ ਲਈ, ਉਹਦੇ ਵਿੱਚ ਇੱਕ ਜਿਹੜਾ ਪਾਰਟਿਕੂਲਰ ਫੋਕਸ ਪ੍ਰਧਾਨ ਮੰਤਰੀ ਨੇ ਕੀਤਾ, ਉਹ ਸੀਗਾ ਵੀ ਸਾਡੇ ਨੌਜਵਾਨ ਸਾਥੀ 18 ਸਾਲ ਤੋਂ ਜਿਹੜੇ ਅੱਜ 18 ਸਾਲ ਦੇ ਹੋ ਗਏ, ਉਹਨਾਂ ਨੂੰ ਮੈਂਬਰਸ਼ਿਪ ਵਾਸਤੇ ਪਾਰਟਿਕੂਲਰਲੀ ਫੋਕਸ ਕੀਤਾ ਜਾਵੇ। ਉਹਦੀ ਜ਼ਰੂਰਤ ਵੀ ਹੈ, ਕਿਉਂਕਿ ਗਰੇਵਾਲ ਸਾਹਿਬ, ਮੈਂ ਹੁਣੇ ਗਿਆ, ਉਹ ਫਾਰਮ ਭਰਦਾ ਭਰਦਾ ਹੀ ਉਲਝ ਗਿਆ ਉਹਦੇ ਵਿੱਚ, ਕਿਉਂਕਿ ਇੱਕ ਨਾਰਮਲ ਸਟੈਂਡਰਡ ਜਦੋਂ ਸੀਗਾ ਵੀ if you are born before 1970, you are not meant for the computers. ਇੱਕ ਨਵੀਂ ਜਨਰੇਸ਼ਨ ਆ ਗਈ ਅੱਜ, ਟੈਕਨੀਕਲ ਸੇਵੀ ਜਿਹੜਾ ਉਹਨਾਂ ਦਾ ਹੈ, ਅੱਜ ਉਹ ਲੋਕਾਂ ਨੂੰ ਅੱਜ ਇੱਕ ਸੋਚ ਨਵੀਂ ਹੈ ਸਰ, ਸੋਚ ਨਹੀਂ ਹੈ, ਪਰ ਸਾਡੀ ਸਮਰਪਣ ਜਿਹੜਾ ਹੈ ਉਹ ਪੁਰਾਣਾ ਹੈ, ਧੇਅ ਸਾਡਾ ਪੁਰਾਣਾ ਹੈ, ਸਾਡਾ ਟੀਚਾ ਪੁਰਾਣਾ ਹੈ, ਸਾਡਾ ਨਿਸ਼ਾਨਾ ਉਹੀ ਹੈ ਵੀ ਦੇਸ਼ ਦੀ ਤਰੱਕੀ ਵਾਸਤੇ ਨੇਸ਼ਨ ਫਸਟ ਦੀ ਜਿਹੜੀ ਸਾਡੀ ਪਾਲਿਸੀ ਹੈ, ਉਹਦੇ ਉੱਤੇ ਸਾਰੇ ਸਾਡੇ ਨੌਜਵਾਨ ਸਾਥੀਆਂ ਨੂੰ ਲੈ ਕੇ ਤੇ ਬਜ਼ੁਰਗਾਂ ਨੂੰ ਨਾਲ ਲੈ ਕੇ ਸਾਡੇ ਸਾਰੀ ਆ ਜਿਹੜੀ 140 ਕਰੋੜ ਦਾ ਮੁਲਕ ਹੈ, ਉਹਦਾ ਨਿਸ਼ਾਨਾ ਜਿਹੜਾ ਹੈ ਉਹਨੂੰ ਪੂਰਾ ਕਰਨ ਵਾਸਤੇ ਇੱਕ ਸਮਰਪਣ ਹੈ। ਉਸ ਸਮਰਪਣ ਨੂੰ ਯਾਦ ਕਰਾਉਣ ਵਾਸਤੇ ਅੱਜ ਦੁਬਾਰਾ ਅਸੀਂ ਜੁੜੇ ਹਾਂ। ਆਹ ਟਾਰਗੇਟ ਸਿਰਫ ਕੋਈ ਹੁਣੇ ਕਮੈਂਟਰੀ ਦੇਖ ਰਹੇ ਸੀਗੇ, ਡਾਕੂਮੈਂਟਰੀ ਦੇਖ ਰਹੇ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਆਹ ਕੋਈ ਪਾਰਟੀ ਸਿਰਫ ਕੋਈ ਇਲੈਕਸ਼ਨ ਮਸ਼ੀਨਰੀ ਹੈ ਨਹੀਂ ਵੀ ਇਲੈਕਸ਼ਨ ਦੇ ਟਾਈਮ ਖੜੇ ਹੋ ਜਾਓ। We are here for the benefit of the society. ਸਾਡੇ ਦੇਸ਼ ਦੇ ਅੰਦਰ ਤੇ ਖਾਸ ਤੌਰ ਤੇ ਸਾਡੇ ਅੱਜ ਪੰਜਾਬ ਦੇ ਆਪਾਂ ਦੇਖੀਏ, ਜਿਹਦੇ ਦੇਸ਼ ਦੇ ਪ੍ਰਤੀ ਸਾਰੇ ਦੇਸ਼ 'ਚ ਇਹ ਮੁਹਿੰਮ ਚੱਲਣੀ ਹੈ, ਉਹਦੇ ਵਿੱਚ ਪੰਜਾਬ ਦਾ ਇੱਕ ਬਹੁਤ ਅਹਿਮ ਮੁਕਾਮ ਹੈ ਸਰ। ਦੇਸ਼ ਦੀ ਮਜ਼ਬੂਤੀ, ਦੇਸ਼ ਦੀ ਸੁਰੱਖਿਆ, Because ਅਸੀਂ ਖੜਗ ਭੁਜਾ ਹੈ ਪੰਜਾਬ ਦੇਸ਼ ਦੀ ਤੇ ਸਾਡੇ ਅਸੀਂ ਬਾਰਡਰ ਤੇ ਬੈਠੇ ਹਾਂ ਅੱਜ ਤੋਂ ਨਹੀਂ, ਸਦੀਆਂ ਤੋਂ। ਸਭ ਤੋਂ ਪਹਿਲਾਂ ਆ ਕੇ ਜੇ ਚਾਹੇ ਤੁਰਕ ਆਏ, ਚਾਹੇ ਮੁਗਲ ਆਏ, ਚਾਹੇ ਕੋਈ ਵੀ ਮੰਗੋਲ ਆਏ, ਹਮੇਸ਼ਾ ਪੰਜਾਬ ਨੇ ਦੇਸ਼ ਦੇ ਪ੍ਰਤੀ ਆਪਣਾ ਸਮਰਪਣ ਕੀਤਾ ਹੈ। ਅੱਜ ਸਾਡੇ ਜਦੋਂ ਉਸ ਪੰਜਾਬ ਨੂੰ, ਉਸ ਰੰਗਲੇ ਪੰਜਾਬ ਨੂੰ ਨਜ਼ਰ ਜਿਹੜੀ ਲੱਗੀ ਹੈ, ਉਹਦੇ ਵਿੱਚ ਸਾਨੂੰ ਆਪਣੀ ਭੂਮਿਕਾ ਤੇ ਗੌਰ ਕਰਨਾ ਪਊਗਾ। ਆਪਣੀ ਭੂਮਿਕਾ ਸਿਰਫ ਰਾਜਨੀਤਿਕ ਤੌਰ ਤੇ ਨਹੀਂ, ਸਾਡੀ ਇੱਕ ਜ਼ਿੰਮੇਵਾਰੀ ਪੰਜਾਬੀ ਹੋਣ ਦੇ ਪ੍ਰਤੀ ਸਾਡੀ ਪੰਜਾਬ ਕੰਨੀ ਸਾਡੀ ਜਿਹੜਾ ਸਮਰਪਣ ਹੈ, ਉਹਨੂੰ ਧਿਆਨ ਕਰਨਾ ਪਊਗਾ। ਸਾਥੀਓ, ਪੰਜਾਬ ਤੇ ਜਿਹੜੀ ਨਜ਼ਰ ਲੱਗੀ ਹੈ, ਅੱਜ ਤਾਈਂ ਤਾਂ ਲੁਕ ਛੁਪ ਕੇ ਗੱਲਾਂ ਹੁੰਦੀਆਂ ਸੀਗੀਆਂ, ਪਰ ਹੁਣ ਤਾਂ ਕਹਿੰਦੇ ਨੇ ਜਿਹੜੀ ਬਿੱਲੀ ਥੈਲੇ ਚੋਂ ਬਾਹਰ ਆ ਗਈ। ਕੱਲ ਪੰਜਾਬ ਵਿਧਾਨ ਸਭਾ ਦੇ ਅੰਦਰ ਤੁਸੀਂ ਜਿਸ ਤਰ੍ਹਾਂ ਦੇਖਿਆ ਹੋਣਾ, ਜਿਹੜੇ ਅੱਜ ਪੰਜਾਬ ਦੇ ਸਾਹਮਣੇ ਮੁੱਦੇ ਦਰਪੇਸ਼ ਹੈ, ਲੋਕ ਘਰਾਂ 'ਚ ਬੈਠ ਕੇ ਗੱਲ ਕਰਦੇ ਸੀਗੇ ਵੀ ਕਿਹੜਾ ਪੰਗਾ ਲੈ ਲਿਆ, ਕਿਹੜੇ ਲੋਕਾਂ ਨੂੰ ਅੱਗੇ ਕਰਤਾ, ਉਹ ਉੱਥੇ ਵਿਧਾਨ ਸਭਾ 'ਚ ਖੜੇ ਹੋ ਕੇ ਭ੍ਰਿਸ਼ਟਾਚਾਰ ਨੂੰ ਲੈ ਕੇ ਉੱਥੇ ਗੱਲਾਂ ਹੋ ਰਹੀਆਂ। ਕੌਣ ਕਹਿ ਰਿਹਾ? ਉਹਨਾਂ ਦੇ ਆਪਣੇ ਚੁਣੇ ਹੋਏ ਨੇਤਾ ਕਹਿ ਰਹੇ। ਮਾਫੀਆ ਦੀ ਗੱਲਾਂ ਹੋ ਰਹੀਆਂ, ਸਰਕਾਰ ਚਲਾ ਕੌਣ ਰਿਹਾ? ਕਹਿੰਦੇ ਮਾਫੀਆ ਚਲਾ ਰਿਹਾ। ਸੁਨੀਲ ਜਾਖੜ ਬੀਜੇਪੀ ਨਹੀਂ ਕਹਿ ਰਹੀ ਸਾਹਿਬ, ਆ ਉਹਨਾਂ ਦੀ ਆਪਣੀ ਸਰਕਾਰ ਕਹਿ ਰਹੀ ਹੈ, ਸਰਕਾਰ ਦੇ ਭਾਈਵਾਲ ਕਹਿ ਰਹੇ ਉੱਥੇ ਖੜ ਕੇ। ਅੱਜ ਜਦੋਂ ਆਪੋਜੀਸ਼ਨ ਤੇ ਸਰਕਾਰ ਦੋਨੋਂ ਇਕੱਠੇ ਹੋ ਗਏ, ਜਿਵੇਂ ਕਹਿੰਦੇ ਨਾ ਅਸੀਂ ਦੋਵੇਂ ਰੁੱਸ ਬੈਠੇ ਤਾਂ ਮਨਾਊ ਕੌਣ ਵੇ, ਲਾਲਪੁਰਾ ਜੀ, ਇਹ ਦੋਨੋਂ ਰਲ ਬੈਠੇ ਤੇ ਪੰਜਾਬ ਬਚਾਊ ਕੌਣ ਵੇ? ਦੋਨੋਂ ਰਲੇ ਹੋਏ ਸਾਹਿਬ। ਅੱਜ ਇਹਦੇ ਕਰਕੇ ਪੰਜਾਬ ਵਾਸਤੇ ਮੇਰੀ ਤੁਹਾਨੂੰ ਆਹਵਾਨ ਹੈ ਸਾਹਿਬ, ਮੈਂ ਇਸ ਕਰਕੇ ਨਹੀਂ ਕਹਿ ਰਿਹਾ ਵੀ ਅਸੀਂ ਸਾਡੇ ਦੇਸ਼ ਪ੍ਰਤੀ ਸਾਡੇ ਸਮਰਪਣ 'ਚ ਕੋਈ ਕਮੀ ਹੈ, ਪਰੰਤੂ ਜਿਨ੍ਹਾਂ ਲੋਕਾਂ ਨੂੰ ਲੋਕਾਂ ਨੇ ਚੁਣ ਕੇ ਅੱਗੇ ਕੀਤਾ ਸੀਗਾ, ਉਹਨਾਂ ਨੇ ਆਪਣੀ ਜ਼ਮੀਰ ਵੇਚਤੀ। ਜਿਸ ਭ੍ਰਿਸ਼ਟਾਚਾਰ ਕਰਕੇ ਆਪੋਜੀਸ਼ਨ ਨੇ ਆਪਣੀ ਗੋਡੀਆਂ ਟੇਕ ਰੱਖੀਆਂ ਇਸ ਭ੍ਰਿਸ਼ਟ ਸਰਕਾਰ ਦੇ ਸਾਹਮਣੇ, ਜੇ ਦੋਨੋਂ ਰਲ ਕੇ ਤਾਂ ਸਭ ਫਿਰ ਗੱਲ ਕੌਣ ਕਰੂਗਾ? ਇਸ ਕਰਕੇ ਪੰਜਾਬ ਦੇ ਅੰਦਰ ਮੇਰੇ ਕਈ ਸਾਥੀਆਂ ਦੇ ਬਿਆਨ ਆ ਗਏ ਸੀਗੇ ਵੀ ਆ ਪਹਿਲਾਂ 25 ਲੱਖ ਹੈ ਜੀ, ਇਹਨੂੰ ਵਧਾ ਕੇ ਕਿਵੇਂ ਲੈ ਕੇ ਜਾਵਾਂਗੇ, ਅੱਗੇ ਕਿੱਧਰ ਵਧੂਗੀ? ਨਹੀਂ ਸਾਹਿਬ, ਆਹ ਕੋਈ ਨੰਬਰ ਵਧਾਉਣ ਦੀ ਗੱਲ ਨਹੀਂ ਸਾਹਿਬ, ਬੰਦਾ ਦੇਖ ਕੇ ਬਥੇਰਾ ਹੁੰਦਾ ਸਾਹਿਬ। ਆਹ ਰੀਡੈਡੀਕੇਟਿੰਗ ਯੋਰਸੈਲਫ, ਲੋਕਾਂ ਨੂੰ ਜਾ ਕੇ ਆਪਣੇ ਪੁਰਾਣਿਆਂ ਨਵਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਆ ਜਿਹੜਾ ਅਹਿਦ ਹੈ ਵੀ ਪੰਜਾਬ ਸਾਡਾ ਹੈ, ਸਾਡੀ ਜ਼ਿੰਮੇਵਾਰੀ ਹੈ ਪੰਜਾਬ ਦੇ ਪ੍ਰਤੀ, ਉਹ ਜ਼ਿੰਮੇਵਾਰੀ ਦੇ ਪਹਿਰਾ ਦੇਣ ਵਾਸਤੇ ਸਾਨੂੰ ਸਾਰਿਆਂ ਨੂੰ ਘਰ ਘਰ ਜਾ ਕੇ ਇਕੱਲਾ ਨਹੀਂ ਵੀ ਅੰਕੜੇ ਪੂਰੇ ਕਰ ਦੇਣੇ ਹੈ।
ਮੋਟੋ ਐਸਾ ਸਰਵ ਸਪਰਸ਼ੀ ਹੈ, ਹਰੇਕ ਖਿੱਤੇ ਤਾਈਂ ਪਹੁੰਚਣਾ। ਆ ਨਹੀਂ ਵੀ ਇੱਥੇ ਸਾਰੇ ਬੈਠੇ ਜੀ ਬੀਜੇਪੀ ਵਾਲਾ ਤੇ ਕਰਾਂ, ਨਹੀਂ ਸਾਹਿਬ। ਹਰੇਕ ਵਰਗ ਦੇ ਅੰਦਰ, ਪਿੰਡ ਦੇ ਅੰਦਰ, ਸ਼ਹਿਰ ਦੇ ਅੰਦਰ, ਕਸਬੇ ਦੇ ਅੰਦਰ, ਘਰ ਘਰ ਤਾਈਂ ਪਹੁੰਚ ਕੇ ਹਰੇਕ ਵਰਗ, every caste, everybody should be represented। ਚਾਹੇ ਵਪਾਰੀ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਚਾਹੇ ਨੌਜਵਾਨ ਹੈ, ਹਰੇਕ ਵਰਗ ਦਾ ਉਹਦੇ ਵਿੱਚ ਹਿੱਸਾ ਹੋਣਾ ਚਾਹੀਦਾ ਸਾਹਿਬ। It can not be secluded ਵੀ ਤਾਂ ਜੀ ਆ ਫਲਾਣੇ ਵਰਗ ਦੀ ਪਾਰਟੀ, ਨਹੀਂ ਸਾਹਿਬ। ਅਸੀਂ ਰਾਸ਼ਟਰੀ ਪਾਰਟੀ ਹਾਂ। ਰਾਸ਼ਟਰੀ ਪਾਰਟੀ ਕੋਈ ਨੰਬਰਾਂ ਨਾਲ ਨਹੀਂ ਹੁੰਦੀ ਵੀ ਇੰਨੇ ਪਰਸੈਂਟ ਵੋਟ ਲਿਆਏ ਜੀ, ਇੱਕ ਤੁਹਾਨੂੰ ਦਫ਼ਤਰ ਮਿਲ ਗਿਆ ਜੀ ਦਿੱਲੀ ਦੇ ਅੰਦਰ, ਤੁਸੀਂ ਝੰਡੀ ਲਾਈ ਫਿਰੋ ਜੀ, ਇਸ ਨੈਸ਼ਨਲ ਪਾਰਟੀ। ਇੱਕ ਨੈਸ਼ਨਲ ਪਾਰਟੀ ਵਾਲਾ ਦਾ ਹਾਲ ਤੁਸੀਂ ਦੇਖ ਲਿਆ ਕੱਲ, ਜਿਹੜੇ ਆਪ ਕਹਿ ਰਹੇ ਸੀ ਮਾਫੀਆ ਚਲਾ ਰਹੇ। ਉਹ ਨੈਸ਼ਨਲ ਪਾਰਟੀ ਜਿਨ੍ਹਾਂ ਦੇ ਸੁਪਰੀਮੋ ਅੰਦਰ ਬੈਠੇ ਹੈ ਤਿਹਾੜ 'ਚ, ਉਹ ਗੱਲ ਕਰ ਰਹੇ ਵੀ ਅਸੀਂ ਮੋਸਟ ਓਨੈਸਟ ਪਾਰਟੀ, ਕੱਟੜ ਇਮਾਨਦਾਰ ਪਾਰਟੀ ਦਾ ਹਾਲ ਆ ਹੈ ਵੀ ਉਹ ਲੋਕ ਕਿਸ ਵਰਗ ਨੂੰ ਰਿਪਰੈਜ਼ੈਂਟ ਕਰ ਰਹੇ ਹੈ। ਰਾਸ਼ਟਰੀ ਪਾਰਟੀ ਦਾ ਮਤਲਬ ਹੈ ਕਿ ਸਾਡੇ ਵਾਸਤੇ ਨਿਸ਼ਾਨਾ ਰਾਸ਼ਟਰ ਹੈ, ਰਾਸ਼ਟਰ ਨੂੰ ਕਿਸ ਤਰ੍ਹਾਂ ਮਜ਼ਬੂਤ ਕਰਨਾ ਹੈ। ਕੀੜਿਆਂ ਵਾਂਗੂ ਖਾਈ ਜਾ ਰਹੇ ਸਭ ਰਾਸ਼ਟਰ ਨੂੰ। ਆਹ ਭ੍ਰਿਸ਼ਟਾਚਾਰ ਲੈ ਕੇ ਬੈਠਾ ਸਭ, ਚਾਹੇ ਅੱਜ ਨਸ਼ਾ ਹੈ, ਚਾਹੇ ਭ੍ਰਿਸ਼ਟਾਚਾਰ ਹੈ, ਚਾਹੇ ਮਾਫੀਆ ਹੈ। ਹਾਈ ਕੋਰਟ ਨੇ ਮੋਹਰ ਲਾਤੀ, ਸੁਪਰੀਮ ਕੋਰਟ ਨੇ ਮੋਹਰ ਲਾਤੀ, ਕਿਸਾਨ ਸੜਕਾਂ ਤੇ ਬੈਠੇ ਹੈ, ਕੋਈ ਪੁੱਛਣ ਵਾਲਾ ਨਹੀਂ। ਸਰਕਾਰ ਕਹਿੰਦੀ ਹੈ ਸਾਡੇ ਕੋਲ ਡਿਸਕਸ ਕਰਨ ਨੂੰ ਕੋਈ ਕੰਮ ਹੀ ਹੈ ਨਹੀਂ। ਕਹਿੰਦੇ ਕੋਈ ਕੰਮ ਹੈ ਨਹੀਂ। ਆਈ ਪਾਰਟੀ ਕਹਿੰਦੀ ਸੀ ਵੀ ਸੈਸ਼ਨ ਘਟਾ ਕਿਉਂ ਰੱਖਿਆ ਜੀ, 3 ਦਿਨ ਦਾ ਸੈਸ਼ਨ ਹੈ, ਕੀ ਸੈਸ਼ਨ ਹੋਊਗਾ? ਤੇ ਜਵਾਬ ਕੀ ਆਉਂਦਾ ਸਰਕਾਰ ਦਾ ਵੀ ਕੋਈ ਕੰਮ ਹੀ ਹੈ ਨਹੀਂ ਜੀ, ਕੋਈ ਕੰਮ ਹੀ ਹੈ ਨਹੀਂ। ਫਤਿਹ ਜੀ, ਤੁਸੀਂ ਤਾਂ ਮੇਰੇ ਨਾਲ ਇੱਥੇ ਸੀਗੇ, ਚਾਹੇ 2 ਸਾਲ ਪਿੱਛੇ ਹੋਗੇ ਯੂਨੀਵਰਸਿਟੀ 'ਚ। ਜਦੋਂ ਮੈਂ 72 'ਚ ਇੱਥੇ ਆਇਆ ਸਾਹਿਬ ਦਿੱਲੀ ਚੰਡੀਗੜ੍ਹ ਅੰਦਰ, ਉਹਦੇ ਇੱਕ ਕਹਾਵਤ ਹੁੰਦੀ ਸੀ, ਕਹਿੰਦੇ ਚੰਡੀਗੜ੍ਹ ਉਹ ਸ਼ਹਿਰ ਹੈ, ਸੋਮ ਪ੍ਰਕਾਸ਼ ਜੀ ਨੂੰ ਸਾਰਿਆਂ ਨੂੰ ਧਿਆਨ ਹੈ ਸਾਹਿਬ, ਇੱਥੋਂ ਸਾਰੇ ਨਿਕਲੇ ਹੋਏ ਆ। ਕਹਿੰਦੇ ਚੰਡੀਗੜ੍ਹ ਇੱਕ ਇਹੋ ਜਿਹਾ ਸ਼ਹਿਰ ਹੈ, ਵਿਦਿਆਹੀਨ ਵਿਦਿਆਰਥੀ, ਕਰਮਹੀਨ ਪੁਰਸ਼, ਕਿਉਂਕਿ ਜਿੰਨੇ ਰਿਟਾਇਰ ਬੰਦੇ ਸੀ ਸਾਰੇ ਇੱਥੇ ਬੈਠੇ ਹੁੰਦੇ ਸੀ, ਕਰਮਹੀਨ ਪੁਰਸ਼ ਤੇ ਬੁੱਧੀਹੀਨ ਵਿਧਾਇਕ। ਉਹ ਤਾਂ ਕਹਿਣਾ ਸੁਨੀਲ ਜਾਖੜ ਨਹੀਂ ਕਿ ਹਰੇਕ ਬੱਚੇ ਤੇ ਸਾਡੇ ਤੇ ਕਾਲਜ ਦੇ ਹੋਰ ਵੀ ਬੜੀ ਲੰਬੀ ਚੌੜੀ ਸੀ ਬੁੱਧੀਹੀਨ ਵਿਧਾਇਕ, ਪਰ ਆ ਇੱਕ ਨਵਾਂ ਜੁੜ ਗਿਆ, ਆ ਕਰਮਹੀਨ ਸਰਕਾਰ ਹੈ, ਇਹਨਾਂ ਕੋਲ ਕੰਮ ਹੀ ਹੈ ਨਹੀਂ। ਪੰਜਾਬ ਮਰੀ ਜਾਂਦਾ, ਉਹ ਕਹਿੰਦਾ ਸਾਡੇ ਕੋਲ ਕੋਈ ਕੰਮ ਹੀ ਹੈ ਨਹੀਂ, ਸਭ ਕੋਈ ਤੇ ਕਹਿੰਦਾ ਸੈਸ਼ਨ ਬੁਲਾਈਏ। ਇਹਨੂੰ ਸਿੰਪਲ ਵਰਡ 'ਚ ਜਿਹਦੇ ਕੋਲ ਕੰਮ ਨਹੀਂ ਹੁੰਦਾ ਹੈ, ਕੰਮ ਕਰਨਾ ਨਹੀਂ ਹੁੰਦਾ, ਉਹਨੂੰ ਆਪਾਂ ਕੀ ਕਹਿੰਦੇ ਆ? ਨਿਕੰਮਾ ਹੀ ਕਹਿੰਦੇ ਆ ਸਾਹਿਬ। ਆ ਨਿਕੰਮੀ ਸਰਕਾਰ ਹੈ ਸਾਹਿਬ।
ਇਸ ਨਿਕੰਮੀ ਸਰਕਾਰ ਤੋਂ, ਇਹਨਾਂ ਨਾਲ ਰਲੇ ਭਾਈਵਾਲਾਂ ਤੋਂ ਬਚਾਉਣ ਵਾਸਤੇ ਸਾਡੇ ਜਿਹਨੇ ਬੱਚਿਆਂ ਨੂੰ ਆਪਾਂ ਮੈਂਬਰ ਬਣਵਾਉਣ ਜਾ ਰਹੇ ਹਾਂ, 18 ਸਾਲ ਵਾਲਿਆਂ ਨੂੰ, ਉਹਨਾਂ ਪ੍ਰਤੀ ਸਾਡੀ ਰਿਸਪੌਂਸਿਬਿਲਟੀ ਹੈ ਸਾਹਿਬ। ਉਹ ਸ਼ਾਇਦ ਕੰਪਿਊਟਰ ਚਲਾਉਣਾ ਤਾਂ ਜਾਣਦੇ ਆ, ਮੇਰਾ ਵਰਗਾ ਉਲਝ ਗਿਆ ਵੀ ਆ ਪਿੰਨ ਕੋਡ ਕਿਧਰੋਂ ਨਾਲ ਦੀ ਨਾਲ ਇੰਨੇ ਸੈਕਿੰਡ ਵਾਸਤੇ ਭਰਿਆ ਤਾਂ ਕੈਂਸਲ ਹੋ ਜੂਗਾ, ਬਟ ਉਹਨਾਂ ਪ੍ਰਤੀ ਸਾਡੀ ਜ਼ਿੰਮੇਵਾਰੀ ਹੈ ਸਾਹਿਬ। ਉਹ ਪਿੰਨ ਕੋਡ ਤਾਂ ਭਰ ਦੇਣਗੇ, ਪਰ ਉਹਨਾਂ ਨੂੰ ਇਹਨਾਂ ਮਾੜੀ ਹਰਕਤਾਂ ਤੋਂ ਬਚਾਉਣ ਵਾਸਤੇ ਇੱਕ ਸੰਸਕਾਰ ਜਿਹੜੇ ਹੈ ਸਾਹਿਬ, ਜਿਹੜਾ ਫੈਮਿਲੀ ਦੀ ਸਾਡੀ ਉਹ ਇੱਕ ਬਣਤਰ ਹੈ, ਉਹਦੇ ਮਹੱਤਵ ਸਮਝਾਉਣ ਵਾਸਤੇ ਇਸ ਪਾਰਟੀ ਦਾ ਇੱਕ ਬਹੁਤ ਵੱਡਾ ਰੋਲ ਹੈ ਸਾਹਿਬ। We are not just a political entity, we are part and parcel of the social fabric of this nation. ਉਹ ਸਾਡੀ ਜ਼ਿੰਮੇਵਾਰੀ ਹੈ ਸਾਹਿਬ। ਉਹ ਸੋਚ ਨਾਲ ਲੋਕਾਂ ਕੋਲ ਜਾਵਾਂਗੇ, ਲੋਕ ਤੁਹਾਨੂੰ ਆ ਕੇ ਘਰੇ ਮਿਲ ਕੇ ਮਿਲਣਗੇ ਵੀ ਆ ਤੁਸੀਂ ਬਹੁਤ ਡੂੰਘੀ ਗੱਲ ਕਰ ਰਹੇ ਸਾਹਿਬ। ਆਹ ਸ਼ੈਲੋਨੈਸ ਨਾਲ ਜਿਸ ਤਰ੍ਹਾਂ ਆ ਛਿਛੋਰਾਪਣ ਕਰਦੇ ਆ, ਜਿਹੜਾ ਲੋਕਾਂ ਨੂੰ ਮੌਕਾ ਮਿਲ ਗਿਆ ਸਾਹਿਬ, ਆਹ ਕੋਈ ਛਿਛੋਰੇਪਣ ਜਾਂ ਇੱਥੇ ਟਿੱਚਰਾਂ ਕਰਨ ਦਾ ਜਾਂ ਛੱਲੇ ਗਾਣ ਦਾ ਟਾਈਮ ਹੈ ਨਹੀਂ। ਅੱਜ ਦੇਸ਼ ਦੇ ਪ੍ਰਤੀ ਸਮਰਪਣ ਨੂੰ ਲੈ ਕੇ ਆਪਾਂ ਇਕੱਠੇ ਹੋਏ ਆ ਤੇ ਮੇਰਾ ਮੰਨਣਾ ਹੈ ਵੀ ਆਪਾਂ ਸਾਰੇ ਤਕੜੇ ਹੋ ਕੇ ਕੰਮ ਕਰੀਏ, ਪੰਜਾਬ ਦੇ ਪ੍ਰਤੀ, ਦੇਸ਼ ਦੇ ਪ੍ਰਤੀ ਆਪਣੇ ਆਪ ਨੂੰ ਸਮਰਪਿਤ ਕਰੀਏ ਤੇ ਮੈਨੂੰ ਪੂਰਾ ਭਰੋਸਾ ਹੈ ਕਿ ਸਿਸਟਮੈਟਿਕ ਤਰੀਕੇ ਨਾਲ ਚੱਲਦੇ ਹੋਏ ਆਪਾਂ ਸਾਰੇ ਟੀਚੇ ਵੀ ਪਾਰ ਕਰਾਂਗੇ। ਤੇ ਇਕੱਲੇ ਟੀਚੇ ਨੰਬਰ ਨਹੀਂ ਬਣਾਣੇ ਸਾਹਿਬ, ਆਪਾਂ ਜਿਹੜਾ ਆਪਣਾ ਟੀਚਾ ਹੈ ਵੀ ਨੇਸ਼ਨ ਫਸਟ, ਦੇਸ਼ ਨੂੰ ਮਜ਼ਬੂਤ ਕਰਨ ਦੇ ਵਾਸਤੇ ਸਾਡਾ ਯੋਗਦਾਨ ਕਿ ਅਸੀਂ ਆਪਣੀ ਖਮਤਾ ਦੇ ਮੁਤਾਬਕ ਕਰ ਰਹੇ ਹਾਂ ਕਿ ਨਹੀਂ ਕਰ ਰਹੇ, ਉਹਦੇ ਵਾਸਤੇ ਅੱਜ ਦੁਬਾਰਾ ਸਮਰਪਣ ਦਾ ਜਦੋਂ ਮੌਕਾ ਮਿਲਿਆ, ਮੈਨੂੰ ਪੂਰਾ ਉਮੀਦ ਹੈ ਵਾਹਿਗੁਰੂ ਸਾਡੇ ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਗੇ, ਬਖਸ਼ਿਸ਼ ਰੱਖਣਗੇ ਤੇ ਆਪਾਂ ਤਕੜੇ ਹੋ ਕੇ ਪੰਜਾਬ ਤੇ ਸਾਡੇ ਮੁਲਕ ਵਾਸਤੇ ਇਸੇ ਤਰ੍ਹਾਂ ਡੈਡੀਕੇਸ਼ਨ ਤੇ ਡੈਡੀਕੇਟਿਡ ਤਰੀਕੇ ਨਾਲ ਕੰਮ ਕਰਦੇ ਰਹਾਂਗੇ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ ਸਾਥੀਓ।